ਨਾ ਹੋ ਗਿਆ ਉਸ ਤੋਂ ਬੋਲਣਾ ਜ ਫੜ ਲਓ ਓ ਛੱਡ ਜਾਓ ਚਾਪਾ ਜੀ ਦਾ ਖਾਲਸਾ ਵਾਹਿਗੁਰੂ ਆਪੋ ਆਪਣਾ ਫੜੋ ਜਿਵੇਂ ਕਿ ਆਪਣੇ ਕੱਲ ਨੂੰ 29 ਤਰੀਕ ਦਾ ਇਕੱਠ ਰੱਖਿਆ ਆਪਾਂ ਆਪਣੀਆਂ ਵਿਰਾਸਤੀ ਖੇਡਾਂ ਨੂੰ ਬਚਾਉਣ ਦੇ ਲਈ ਉਹਦੇ ਸੰਬੰਧੇ ਵਿੱਚ ਜਿਹੜਾ ਅੱਜ ਪੂਰੇ ਪਲੇਟਫਾਰਮ ਦੇ ਉੱਤੇ ਸਾਡੇ ਜਿਹੜੇ ਵਿਰਾਸਤੀ ਖੇਡਾਂ ਦੇ ਨਾਲ ਭਾਵੇਂ ਕੁਸ਼ਤੜਵਾਜੀ ਹੋਵੇ ਘੋੜਿਆਂ ਦੀ ਦੌੜ ਹੋਵੇ ਬਲਦਾਂ ਦੀ ਦੌੜ ਹੋਵੇ ਆਪਣੇ ਜਿਹੜੇ ਸ਼ਿਕਾਰੀ ਕੁੱਤਿਆਂ ਦੀ ਦੌੜ ਹੁੰਦੀ ਹੈ ਜਾਂ ਲੱਗ-ਲੱਗ ਕਿਸਮ ਦੀ ਸਾਡੀਆਂ ਵਿਰਾਸਤੀ ਖੇਡਾਂ ਨੇ ਆਹ ਦੇਖੋ ਲੋਗੋ ਦੇਖ ਲਓ ਇਹ ਲੋਕੋ ਪ੍ਰਤੀਕ ਕਿ ਅੱਜ ਤੋਂ ਇਹ ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਚੁੱਕੇ ਆ ਇਕੱਠੇ ਹੋਏ ਇੱਕੋ ਮਕਸਦ ਆ ਇੱਕੋ ਉਦੇਸ਼ ਆ ਕਿ ਅਸੀਂ ਆਪਣੀਆਂ ਜਿਹੜੀਆਂ ਪੰਜਾਬ ਦੀਆਂ ਵਿਰਾਸਤੀ ਖੇਡੀਆਂ ਖੇਡਾਂ ਨੇ ਅਸੀਂ ਇਹਨਾਂ ਨੂੰ ਹਰ ਹਾਲਤ ਦੇ ਵਿੱਚ ਉਸੇ ਤਰ੍ਹਾਂ ਟਾਈਮ ਰੱਖਣਾ ਇਹ ਸਾਡਾ ਜਿਹੜਾ ਲੋਗੋ ਅੱਜ ਲੋਕੋ ਸਾਲੇ ਰਜਿੰਦਰਾ ਟਾਫੀ ਵਾਲੇ ਵੀਰਾਂ ਨੇ ਸਾਡਾ ਦਵਿੰਦਰਾ ਟਾਫੀ ਲੁਧਿਆਣਿਆਂ ਵਾਲਿਆਂ ਨੇ ਇਹਨਾਂ ਨੇ ਲੋਕੋ ਆਹ ਕਾਰਤ ਲੌੜਾ ਸਟicker ਬਿਲਕੁਲ ਸੇਵਾ ਕੀਤੀ ਆ ਆ ਜੋਸ਼ ਟਿੱਕਰ ਦੇ ਉੱਤੇ ਤੁਹਾਨੂੰ ਲੋਕੋ ਦੇ ਉੱਤੇ ਦਿਖ ਰਿਹਾ ਸਾਫ ਸੰਦੇਸ਼ ਆ ਇਹ ਸੰਦੇਸ਼ ਕੱਲ ਨੂੰ ਇਹਨਾਂ ਲੋਕਾਂ ਦਾ ਸਾਡੇ ਪੰਜਾਬ ਦੇ ਇਹਨਾਂ ਸ਼ੌਂਕੀ ਲੋਕਾਂ ਦਾ ਇੱਕ ਹੜ ਲੈ ਕੇ ਆਊਗਾ ਉਹ ਹੜ ਪੂਰੀ ਦੁਨੀਆ ਦੇ ਵਿੱਚ ਮੈਸੇਜ ਦੇਊਗਾ ਕਿ ਜਦੋਂ ਸਾਡੇ ਸਾਰੇ ਇਹ ਸ਼ੌਂਕੀ ਪਰ ਇੱਕ ਪਲੇਟਫਾਰਮ ਤੇ ਇਕੱਠੇ ਹੁੰਦੇ ਆ ਤਾਂ ਸਾਡਾ ਜਿਹੜਾ ਇੱਕਾ ਜਿੰਦਾਬਾਦ ਹੈਗਾ ਤੇ ਜਿੰਦਾਬਾਦ ਰਹੂਗਾ ਕਰੋ ਹਤੇ ਪਰਵਾਹ ਨੂੰ ਵਾਹਿਗੁਰੂ ਜੀ ਦਾ